ਦਾ। ਯਾਦ ਰੱਖਿਓ, ਨੱਬੇ ਤੋਂ ਸੌ ਸਾਲ ਤੋਂ ਬਾਅਦ ਹਿੰਦੁਸਤਾਨ ਛੱਡੋ, ਪੰਜਾਬ ਦੀ ਜਿਹੜੀ ਤਕਦੀਰ ਹੈਗੀ ਬਦਲਦੀ ਹੈ। ਸਤਾਰਾਂ ਸਾਡੇ ਕੋਲੇ ਵਕਤ ਆਇਆ ਸੀ ਸੰਤਾਲੀ ਚ, ਤੁਸੀਂ ਗਵਾ ਲਿਆ। ਤੁਹਾਡੇ ਕੋਲੇ ਵਕਤ ਆਇਆ ਸੀ ਚੁਰਾਸੀ ਚ, ਸੰਤ ਹਰਚੰਦ ਸਿੰਘ ਲੌਂਗੋਵਾਲ ਇੱਕ ਅਨਪੜ੍ਹ ਬੰਦਾ ਸੀਗਾ, ਨਾ ਤਾਂ ਉਹਦੇ ਸੁਰਜੀਤ ਸਿੰਘ ਬਰਨਾਲੇ ਵਰਗੇ ਬਹੁਤ ਪੜ੍ਹੇ ਲਿਖੇ ਚਾਹੇ ਵਕੀਲ ਸੀ, ਤੁਹਾਡੇ ਨਾਲ ਧਰੋਹ ਕਮਾ ਕੇ ਚੀਫ ਮਿਨਿਸਟਰੀਆਂ ਲੈ ਕੇ, ਗਵਰਨਰਸ਼ਿਪ ਲੈ ਕੇ। ਅੱਜ ਤੁਹਾਨੂੰ ਮੈਂ ਫੇਰ ਦੱਸਣਾ ਚਾਹਣਾ, ਜੇ ਤੁਸੀਂ ਪੰਜਾਬ ਛੱਡਤਾ ਤਾਂ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਹਿਣਾ। ਇਹ ਪੰਜਾਬ ਦੇ ਮੁੱਦਿਆਂ ਤੇ ਬੋਲਣਾ ਛੱਡਤਾ, ਆਪਦੇ ਜਿਵੇਂ ਭਰਾ ਬੋਲਦੇ ਨੇ ਇਹਨਾਂ ਵੱਲ ਉਂਗਲਾਂ ਚੱਕਣੀਆਂ ਸ਼ੁਰੂ ਕਰਤੀਆਂ, ਯਾਦ ਰੱਖਿਓ ਤੁਹਾਡੇ ਕਿਸੇ ਨੇ ਮਰਿਆਂ ਤੇ ਨਹੀਂ ਆਉਣਾਗਾ। ਤੁਸੀਂ ਅਮਰੀਕਾ, ਕੈਨੇਡਾ ਕੇ ਤਹਿਸੀਲਦਾਰ ਦੇਖਿਆਗਾ ਰਜਿਸਟਰੀਆਂ ਕਰਦਾ? ਨਹੀਂ। ਉੱਥੇ ਵਕੀਲਾਂ ਕੋਲੇ ਪਾਵਰ ਹੁੰਦੀ ਹੈਗੀ, ਉਹ ਆਪਦੇ ਬੌਂਡ ਦਿੰਦੇ ਆ ਜਿਹਨੂੰ ਆਇਡੈਂਟੀਟੀ ਬੌਂਡ ਕਹਿੰਦੇ ਆ। ਕੋਈ ਮੈਂ ਮੰਨ ਲਓ ਵਕੀਲ ਹੈ, ਤੁਹਾਨੂੰ ਘਰ ਲੈ ਕੇ ਦਿੰਦਾ, ਕੱਲ ਨੂੰ ਤੁਹਾਡੇ ਨਾਲ ਠੱਗੀ ਵੱਜਦੀ, ਉਹਦੀ ਭਰਪਾਈ ਮੈਂ ਕਰਦਾ। ਇਸੇ ਤਰੀਕੇ ਦਾ ਕਾਨੂੰਨ ਇੱਥੇ ਵੀ ਹੋਵੇ। ਬੰਦਾ ਜਿਹੜਾ ਦੋ ਸੌ ਕਰੋੜ ਲੈ ਕੇ ਭੱਜ ਗਿਆ, ਉਹਦਾ ਹੁਣ ਕੌਣ ਵਾਲੀ ਵਾਰਸ ਹੈਗਾ? ਇਸ ਕਰਕੇ ਅਸੀਂ ਇੱਥੇ ਵੀ ਚਾਹੁੰਦੇ ਆ ਕਿ ਜੇ ਕਿਸੇ ਬੰਦੇ ਨੇ ਦੋ ਕਰੋੜ ਦਾ ਕੰਮ ਕਰਨਾ ਤਾਂ ਉਹਦੇ ਦੋ ਕਰੋੜ ਦੀ ਜਾਇਦਾਦ, ਜਿਵੇਂ ਅਸੀਂ ਆਪਦੀਆਂ ਰਜਿਸਟਰੀਆਂ ਕਰਾਉਣੀਆਂ ਕਿ ਮੌਰਟਗੇਜ ਕਰਾਉਣੇ ਆ ਨਾ, ਦੱਸਣਾ ਚਾਹਣਾਗਾ, ਤੁਸੀਂ ਯਮੁਨਾ ਕੰਢਿਆਂ ਦੇ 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 ਕੰਢਿਆਂ ਦੇ ਉੱਤੇ ਬਹਿ ਕੇ ਸ਼ਤਰੰਜ ਖੇਡ ਸਕਦੇ ਹੋ, ਪਰ ਪੰਜ ਦਰਿਆਵਾਂ ਦੀ ਧਰਤੀ ਦੇ ਪੁੱਤਰਾਂ ਦੀ ਕਿਸਮਤਾਂ ਨਾਲ ਨਹੀਂ ਖੇਡ ਸਕਦੇ ਹੈਗੇ। ਜਿਹੜੀ ਇਹ ਹਿਊਮਨ ਸਮਗਲਿੰਗ ਕਹਿੰਦੇ ਆ, ਇਹ ਦੁਨੀਆ 'ਚ ਮੰਨੀ ਜਾਂਦੀ ਹੈਗੀ। ਤੁਹਾਨੂੰ ਇੱਕ ਮੈਂ ਗੱਲ ਦੱਸਦਾ ਕਿ ਜੇ ਕਿਸੇ ਮਾਂ-ਬਾਪ ਤੇ ਇੱਕ ਮਾਂ ਨੇ ਬੱਚੇ ਨੂੰ ਲੈ ਕੇ ਬਾਹਰ ਜਾਣਾ ਹੋਵੇ ਤਾਂ ਦੁਨੀਆ ਦੇ ਇੱਕ ਅਡਾਪਸ਼ਨ ਐਕਟ ਹੈਗਾ। ਉਸ ਤੋਂ ਬਾਅਦ ਵਿੱਚ ਕੀ ਹੈ ਕਿ ਬਾਪ ਦੀ ਵੀ ਮਨਜ਼ੂਰੀ ਹੁੰਦੀ ਹੈ, ਬਾਪ ਲਿਖ ਕੇ ਦਿੰਦਾ ਤਾਂ ਉਹਨੂੰ ਏਅਰਪੋਰਟ ਅਥਾਰਟੀਜ਼ ਇਧਰੋਂ ਤੇ ਉਧਰੋਂ ਲੰਘਣ ਦਿੰਦੀਆਂ ਨੇ। ਤੇ ਤੁਸੀਂ ਆਪਦੇ ਨੌਜਵਾਨ ਧੀਆਂ ਪੁੱਤਾਂ ਨੂੰ ਐਂ ਤੋਰ ਦਿੰਦੇ ਹੋਗੇ। ਤੁਸੀਂ ਜਾ ਕੇ ਟਰੈਵਲ ਏਜੰਟ ਨੂੰ ਪੈਸੇ ਦਿੰਦੇ ਹੋ, ਤਿੰਨ ਮਹੀਨਿਆਂ ਤੋਂ ਬਾਅਦ ਉਹ ਟਰੈਵਲ ਏਜੰਟ ਉੱਥੇ ਮਿਲਦਾ ਨਹੀਂ ਤੇ ਪਤਾ ਬਦਲ ਦਿੰਦਾ ਹੈਗਾ। ਇਹ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬ ਦੇ ਵਿੱਚ, ਉਹ ਦੱਸ ਨਹੀਂ ਸਕਦਾ। ਉਹਨੂੰ ਲਾਇਸੈਂਸ ਜ਼ਰੂਰ ਇੱਕ ਮਿਲੂਗਾ, ਪਰ ਉਹਨੇ ਫਿਰ ਕੰਪੀਟੈਂਟ ਅਥਾਰਟੀ ਨੂੰ ਦੱਸਣਾ ਹੈਗਾ ਕਿ ਜੀ ਅਸੀਂ ਆਪਦਾ ਇੱਥੋਂ ਥਾਂ ਬਦਲ ਰਹੇ ਹਾਂ ਜਾਂ ਇੱਥੋਂ ਨਵਾਂ ਕੰਮ ਕਰਨਾ ਚਾਹੁੰਦੇ ਹੋ। ਮਾਰ ਦਿੱਤੀ ਗਈ ਹੈ ਕਿਉਂਕਿ ਪੰਜਾਬ ਦਾ ਪਿਛਲੇ ਛੇ ਸੌ ਸਾਲ ਦਾ ਇਤਿਹਾਸ ਹੈ। ਵੀਹ ਸਾਲਾਂ ਤੋਂ ਬਾਅਦ ਜਵਾਨੀ, ਜਿਵੇਂ ਕੋਈ ਨਵਾਂ ਕੋਈ ਵੀਹ ਫੁੱਟ ਦਾ ਹੁੰਦਾ ਹੈਗਾ, ਜਵਾਨੀ ਨਵੀਂ ਪੁੰਗਰਦੀ ਹੈ ਤੇ ਆਪਦੇ ਹੱਕਾਂ ਦੀ ਗੱਲ ਕਰਦੀ ਹੈਗੀ। ਜਿਸ ਵਕਤ ਪੰਜਾਬ ਦਾ ਜਿਹੜਾ ਖਾੜਕੂਵਾਦ ਦਾ ਦੌਰ ਹੈਗਾ, ਉਹ ਤੋਂ ਖਤਮ ਹੋਣ ਤੋਂ ਕੁਝ ਸਾਲਾਂ ਤੋਂ ਬਾਅਦ ਸਰਕਾਰ ਦੀਆਂ ਨੀਤੀਆਂ ਬਣਦੀਆਂ ਨੇ। ਜਿਸ ਵਕਤ ਮੈਨੂੰ ਅਜੇ ਵੀ ਯਾਦ ਆ, ਉੱਨੀ ਸੌ ਨੜਿਨਵੇਂ ਵਿੱਚ ਮੈਂ ਯੂਨੀਵਰਸਿਟੀ ਦੇ ਵਿੱਚ ਸੀ, ਪੰਜਾਬ ਯੂਨੀਵਰਸਿਟੀ ਦੇ ਵਿੱਚ ਮੈਂ ਲਾਅ ਕਰ ਰਿਹਾ ਸੀ। ਉਸ ਵੇਲੇ ਦੋ ਹਜ਼ਾਰ ਵੀਹ ਦੇ ਵਿੱਚ ਤਾਂ ਜਿਹੜਾ ਖਾਡਾ ਤੁਸੀਂ ਹੁਣ ਵੇਖਦੇ ਹੋਗੇ, ਪਰਸੈਂਟੇਜ ਕੱਢ ਕੇ ਦੱਸ ਦਿੱਤੀ ਗਈ ਸੀਗੀ ਕਿ ਦੋ ਹਜ਼ਾਰ ਵੀਹ ਦੇ ਵਿੱਚ ਪੰਜਾਬ ਦੇ ਇੰਨੇ ਬੱਚੇ ਫੋਰਨ ਦੇ ਵਿੱਚ ਸੈਟਲ ਹੋਣਗੇ। ਔਰ ਜਿਸ ਵਕਤ ਮੈਂ ਉਹਨੂੰ ਦੇਖਦਾ ਹੈਗਾ, ਮੇਰੇ ਸਾਹਮਣੇ ਹੀ ਜਿਹੜਾ ਉੱਨੀ ਸੌ ਬਾਨਵੇਂ ਤਰਾਨਵੇਂ ਚ ਆਸਟ੍ਰੇਲੀਆ ਜਾਣ ਦੀ ਪਿਰਤ ਪਈ ਹੈਗੀ, ਕਿਉਂਕਿ ਮੈਂ ਉੱਨੀ ਸੌ ਬਾਨਵੇਂ ਤੇ ਮੇਰੀ ਟੈਂਥ ਕੀ ਦਸਵੀਂ ਕੀਤੀ ਸੀ। ਇਹ ਸਾਰੀਆਂ ਚੀਜ਼ਾਂ ਨੇ। ਪਰ ਭਰਾਵੋ, ਜਿਸ ਤਰੀਕੇ ਦਾ ਇਹ ਸਾਰੀ ਭੇਡ ਚਾਲ ਤੁਸੀਂ ਸਾਰੇ ਉੱਠ ਕੇ ਤੁਰ ਪਏ ਹੋਗੇ, ਬਾਹਰ ਹੈ ਕੁਛ ਨਹੀਂ। ਆਉਣ ਵਾਲਾ ਸਮਾਂ ਤੁਹਾਡਾ ਹੈਗਾ ਪੰਜਾਬ ਦਾ, ਯਾਦ ਰੱਖਿਓ।
ਨੱਬੇ ਤੋਂ ਸੌ ਸਾਲ ਤੋਂ ਬਾਅਦ ਹਿੰਦੁਸਤਾਨ ਛੱਡੋ, ਪੰਜਾਬ ਦੀ ਜਿਹੜੀ ਤਕਦੀਰ ਹੈਗੀ ਬਦਲਦੀ ਹੈ। ਸਤਾਰਾਂ ਸੌ ਦਸ ਦੇ ਵਿੱਚ ਦਸਵੇਂ ਪਾਤਸ਼ਾਹ ਤੋਂ ਬਾਅਦ ਸਤਾਰਾਂ ਸੌ ਨੜਿਨਵੇਂ ਦੇ ਤੱਕ ਨੱਬੇ ਸਾਲਾਂ ਬਾਅਦ ਖਾਲਸੇ ਦਾ ਰਾਜ ਹੋਇਆਗਾ। ਅਠਾਰਾਂ ਸੌ ਸਤਵੰਜਾ ਤੋਂ ਲੈ ਕੇ ਉੱਨੀ ਸੌ ਸੰਤਾਲੀ ਤੱਕ ਨੱਬੇ ਸਾਲ ਬਣਦੇ ਆ। ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਤੁਸੀਂ ਲਾ ਲਓ ਦੋ ਹਜ਼ਾਰ ਸੈਂਤੀ ਦੇ ਤੱਕ ਫਿਰ ਨੱਬੇ ਸਾਲ ਬਣਨਗੇ। ਤੁਹਾਡੀ ਤਕਦੀਰ ਬਦਲੂਗੀ, ਪਰ ਜੇ ਤੁਸੀਂ ਜਾਗਰੂਕ ਹੋਵੋਗੇ ਤਾਂ ਤਕਦੀਰ ਬਦਲੂਗੀ। ਤੁਹਾਡੇ ਕੋਲੇ ਵਕਤ ਆਇਆ ਸੀ ਸੰਤਾਲੀ ਚ, ਤੁਸੀਂ ਗਵਾ ਲਿਆ। ਤੁਹਾਡੇ ਕੋਲੇ ਵਕਤ ਆਇਆ ਸੀ ਚੁਰਾਸੀ ਚ, ਸੰਤ ਹਰਚੰਦ ਸਿੰਘ ਲੌਂਗੋਵਾਲ ਇੱਕ ਅਨਪੜ੍ਹ ਬੰਦਾ ਸੀਗਾ, ਨਾ ਤਾਂ ਉਹਦੇ ਸੁਰਜੀਤ ਸਿੰਘ ਬਰਨਾਲੇ ਵਰਗੇ ਬਹੁਤ ਪੜ੍ਹੇ ਲਿਖੇ ਚਾਹੇ ਵਕੀਲ ਸੀ, ਤੁਹਾਡੇ ਨਾਲ ਧਰੋਹ ਕਮਾ ਕੇ ਚੀਫ ਮਿਨਿਸਟਰੀਆਂ ਲੈ ਕੇ, ਗਵਰਨਰਸ਼ਿਪ ਲੈ ਕੇ। ਅੱਜ ਤੁਹਾਨੂੰ ਮੈਂ ਫੇਰ ਦੱਸਣਾ ਚਾਹਣਾ, ਜੇ ਤੁਸੀਂ ਪੰਜਾਬ ਛੱਡਤਾ ਤਾਂ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ ਰਹਿਣਾ। ਇਹ ਲੜਾਈ ਅੱਜ ਦੀ ਨਹੀਂ ਹੈਗੀ, ਇਹ ਲੜਾਈ ਆਉਣ ਵਾਲੀਆਂ ਨਸਲਾਂ ਦੀ ਹੈਗੀ। ਜੇ ਤੁਸੀਂ ਅੱਜ ਪੰਜਾਬ ਨੂੰ ਛੱਡ ਕੇ ਜਾਣ ਲੱਗੇ, ਪੰਜਾਬ ਦੇ ਮੁੱਦਿਆਂ ਤੇ ਬੋਲਣਾ ਛੱਡਤਾ, ਆਪਦੇ ਜਿਵੇਂ ਭਰਾ ਬੋਲਦੇ ਨੇ ਇਹਨਾਂ ਵੱਲ ਉਂਗਲਾਂ ਚੱਕਣੀਆਂ ਸ਼ੁਰੂ ਕਰਤੀਆਂ, ਯਾਦ ਰੱਖਿਓ ਤੁਹਾਡੇ ਕਿਸੇ ਨੇ ਮਰਿਆਂ ਤੇ ਨਹੀਂ ਆਉਣਾਗਾ। ਦੋ ਹਜ਼ਾਰ ਮੈਂ ਗੁਰੂ ਘਰ ਚ ਖੜ ਕੇ ਕਹਿਣਾ, ਦੋ ਹਜ਼ਾਰ ਪੈਂਤੀ ਤੋਂ ਲੈ ਕੇ ਸੈਂਤੀ ਤੱਕ ਤੁਹਾਡੇ ਤੁਹਾਨੂੰ ਤੱਕ ਤੁਹਾਡੀ ਕਿਸਮਤ ਬਦਲੂਗੀ। ਤੁਹਾਨੂੰ ਦਿੱਲੀ ਬੁਲਾ ਕੇ ਕਹੂਗੀ। ਇਹ ਦਿੱਲੀ ਲੈਣ ਮੈਂ ਲੋਕਾਂ ਨੂੰ ਦੱਸਣਾ ਚਾਹਣਾਗਾ, ਤੁਸੀਂ ਯਮੁਨਾ ਕੰਢਿਆਂ ਦੇ ਦੇ ਕੰਢਿਆਂ ਦੇ ਉੱਤੇ ਬਹਿ ਕੇ ਸ਼ਤਰੰਜ ਖੇਡ ਸਕਦੇ ਹੋ, ਪਰ ਪੰਜ ਦਰਿਆਵਾਂ ਦੀ ਧਰਤੀ ਦੇ ਪੁੱਤਰਾਂ ਦੀ ਕਿਸਮਤਾਂ ਨਾਲ ਨਹੀਂ ਖੇਡ ਸਕਦੇ ਹੈਗੇ। ਇਸ ਕਰਕੇ ਸਾਨੂੰ ਇਕੱਠੇ ਹੋਣਾ ਪਊਗਾ। ਅੱਜ ਜਿਸ ਵਕਤ ਅਸੀਂ ਮੰਗ ਪੱਤਰ ਕਿਉਂ ਦੇਣਾ ਚਾਹੁੰਦੇ ਹੈਗੇ, ਜਿਹੜੀ ਇਹ ਹਿਊਮਨ ਸਮਗਲਿੰਗ ਕਹਿੰਦੇ ਆ, ਇਹ ਦੁਨੀਆ 'ਚ ਮੰਨੀ ਜਾਂਦੀ ਹੈਗੀ। ਤੁਹਾਨੂੰ ਇੱਕ ਮੈਂ ਗੱਲ ਦੱਸਦਾ ਕਿ ਜੇ ਕਿਸੇ ਮਾਂ-ਬਾਪ ਦੇ ਇੱਕ ਮਾਂ ਨੇ ਬੱਚੇ ਨੂੰ ਲੈ ਕੇ ਬਾਹਰ ਜਾਣਾ ਹੋਵੇ ਤਾਂ ਦੁਨੀਆ ਦੇ ਇੱਕ ਅਡਾਪਸ਼ਨ ਐਕਟ ਹੈਗਾ। ਉਸ ਤੋਂ ਬਾਅਦ ਵਿੱਚ ਕੀ ਹੈ ਕਿ ਬਾਪ ਦੀ ਵੀ ਮਨਜ਼ੂਰੀ ਹੁੰਦੀ ਹੈ, ਬਾਪ ਲਿਖ ਕੇ ਦਿੰਦਾ ਤਾਂ ਉਹਨੂੰ ਏਅਰਪੋਰਟ ਅਥਾਰਟੀਜ਼ ਇਧਰੋਂ ਤੇ ਉਧਰੋਂ ਲੰਘਣ ਦਿੰਦੀਆਂ ਨੇ। ਤੇ ਤੁਸੀਂ ਆਪਦੇ ਨੌਜਵਾਨ ਧੀਆਂ ਪੁੱਤਾਂ ਨੂੰ ਐਂ ਤੋਰ ਦਿੰਦੇ ਹੋਗੇ, ਤੁਸੀਂ ਕਿਹਦੇ ਭਰੋਸਾ ਕਰਕੇ ਚੱਲਦੇ ਹੋਗੇ? ਤਾਂ ਇਹਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਵੇਂ ਜਿਵੇਂ ਰੌਲਾ ਪੈਂਦਾ ਰਹੇਗਾ, ਉਦੋਂ ਹੀ ਲੋਕ ਸਰਕਾਰ ਨੇ ਮਜਬੂਰ ਹੋ ਕੇ ਪੰਜਾਬ ਜਿਹੜਾ ਹਿਊਮਨ ਸਮਗਲਿੰਗ ਐਕਟ ਦੋ ਹਜ਼ਾਰ ਤੇਰਾਂ ਬਣਾਇਆ ਸੀਗਾ। ਪਰ ਵੀਰੋ, ਅਸੀਂ ਐਕਟ ਪੜ੍ਹਦੇ ਨਹੀਂ ਹੈ।
ਤੁਸੀਂ ਕੀਤਾ ਸਾਰਾ ਰਿਕਾਰਡ?
ਇਸ ਐਕਟ ਦੇ ਵਿੱਚ ਇਹ ਹੈਗਾ ਕਿ ਜੇ ਕਿਸੇ ਨੇ ਵੀ ਲਾਇਸੈਂਸ ਲੈਣਾਗਾ ਤਾਂ ਉਹਨੂੰ ਰਜਿਸਟਰ ਹੋਣਾ ਪਊਗਾ।
ਸਾਰਾ ਕੀਤਾ ਇਹਨਾਂ ਦਾ ਰਿਕਾਰਡ? ਮੈਨੂੰ ਦਿਓ ਜਾਂ।
ਉਹਦੇ ਵਿੱਚ ਇਹਦੇ ਚ ਇਹਨਾਂ ਰੂਲ ਬਣਾਏ ਦੋ ਹਜ਼ਾਰ ਤੇਰਾਂ ਦੇ ਵਿੱਚ, ਜਿਹੜੇ ਬਾਅਦ ਵਿੱਚ ਸੋਧ ਕੀਤੇ ਗਏ, ਔਰ ਉਹ ਜਿਹੜੀ ਕੰਪੀਟੈਂਟ ਅਥਾਰਟੀ ਹੈਗੀ, ਉਹਨੂੰ ਕੋਈ ਵੀ ਜਿਹੜਾ ਬੰਦਾ ਹੈਗਾ ਲਾਇਸੈਂਸਿੰਗ ਅਥਾਰਟੀ, ਜੇ ਮੈਂ ਮੰਨ ਲਓ ਟਰੈਵਲ ਏਜੰਟ ਬਣਨਾ ਚਾਹੁੰਦਾ ਹੈਗਾ ਤਾਂ ਮੈਂ ਉਹਦੇ ਵਿੱਚ ਕੀ ਕਰੂੰਗਾ, ਆਪਦੀ ਸਾਰੇ ਦੇ ਸਾਰੇ ਪ੍ਰੂਫ ਔਰ ਜਿਸ ਜਗ੍ਹਾ ਤੇ ਮੈਂ ਉਹਦਾ ਕੰਮ ਕਰਨਾ ਹੈਗਾ ਉਸ ਜਗ੍ਹਾ ਦਾ ਮੈਂ ਇੱਕ ਜਾਂ ਤਾਂ ਮਾਲਕੀਨਾਮਾ ਕੀ ਤੇ ਮੇਰੀ ਮਾਲਕੀ ਹੋਵੇ, ਔਰ ਜਾਂ ਮੇਰਾ ਕਿਰਾਇਆਨਾਮਾ ਰਜਿਸਟਰ ਹੋਵੇ, ਔਰ ਉਸ ਤੋਂ ਬਾਅਦ ਦੇ ਵਿੱਚ ਪੁਲਿਸ ਉਹਦੀ ਵੈਰੀਫਿਕੇਸ਼ਨ ਕਰੂਗੀ ਔਰ ਪੰਜ ਸਾਲ ਹੀ ਉਹ ਲਾਇਸੈਂਸ ਮਿਲੂਗਾ।
ਹਾਂਜੀ।
ਔਰ ਜੇ ਇੱਕ ਬੰਦੇ ਦਾ, ਹੁਣ ਮੈਂ ਇਹਨਾਂ ਦੀ ਗੱਲ ਦੱਸਦਾ ਤੁਹਾਡੇ ਨਾਲ ਕੀ ਹੁੰਦੀ ਹੈ, ਤੁਸੀਂ ਜਾ ਕੇ ਟਰੈਵਲ ਏਜੰਟ ਨੂੰ ਪੈਸੇ ਦਿੰਦੇ ਹੋ, ਤਿੰਨ ਮਹੀਨਿਆਂ ਤੋਂ ਬਾਅਦ ਉਹ ਟਰੈਵਲ ਏਜੰਟ ਉੱਥੇ ਮਿਲਦਾ ਨਹੀਂ ਤੇ ਪਤਾ ਬਦਲ ਦਿੰਦਾ ਹੈਗਾ। ਇਹ ਕਾਨੂੰਨ ਦੇ ਵਿੱਚ ਲਿਖਿਆ ਹੋਇਆ ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬ ਦੇ ਵਿੱਚ, ਉਹ ਦੱਸ ਨਹੀਂ ਸਕਦਾ। ਉਹਨੂੰ ਲਾਇਸੈਂਸ ਜ਼ਰੂਰ ਇੱਕ ਮਿਲੂਗਾ, ਪਰ ਉਹਨੇ ਫਿਰ ਕੰਪੀਟੈਂਟ ਅਥਾਰਟੀ ਨੂੰ ਦੱਸਣਾ ਹੈਗਾ ਕਿ ਜੀ ਅਸੀਂ ਆਪਦਾ ਇੱਥੋਂ ਥਾਂ ਬਦਲ ਰਹੇ ਹਾਂ ਜਾਂ ਇੱਥੋਂ ਨਵਾਂ ਕੰਮ ਕਰਨਾ ਚਾਹੁੰਦੇ ਹੋ। ਤੁਸੀਂ ਦੱਸੋ ਭਰਾਵੋ, ਕਿਸੇ ਨਾਲ ਤੁਹਾਡੇ ਨਾਲ ਹੋਈ ਹੈਗੀ? ਇਹਦਾ ਮਤਲਬ ਪੰਜਾਬ ਸਰਕਾਰ ਵੀ ਵਿੱਚ ਰਲੀ ਹੋਈ ਹੈਗੀ, ਸਮੇਂ ਸਾਰੇ ਅਫਸਰ ਸਾਹਿਬਾਨ ਵੀ ਰਲੇ ਹੋਏ ਹੈਗੇ। ਅਸੀਂ ਅੱਜ ਇਹ ਮੰਗ ਪੱਤਰ ਕਿਉਂ ਕਿ ਦਿੰਦੇ ਆ? ਦੇਖੋ, ਕਈ ਵਾਰੀ ਪ੍ਰਸ਼ੰਸਾ ਵੀ ਹੁੰਦੀ ਕਰਨੀ ਹੈ। ਜਿਸ ਵਕਤ ਦੋ ਹਜ਼ਾਰ, ਚਲੋ ਹੁਣ ਐਤਕੀ ਅਮਰੀਕਾ ਤੋਂ ਸਾਰੇ ਮੁੰਡੇ ਆਏ ਹੈਗੇ ਡਿਪੋਰਟ ਹੋ ਕੇ, ਤਾਂ ਹਰਿਆਣਾ ਦੇ ਵਿੱਚ ਉਹਨਾਂ ਨੇ ਇੱਕ ਐਕਟ ਲਿਆਂਦਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਇਹ ਕਿਹਾ ਹੈਗਾ ਕਿ ਜਿਹੜਾ ਵੀ ਬੰਦਾ ਇਸ ਕੰਮ ਦੇ ਚੋਂ ਪੈਸਾ ਬਣਾਊਗਾ, ਜਾਇਦਾਦ ਬਣਾਊਗਾ ਤੇ ਗਲਤ ਕੰਮ ਕਰੂਗਾ, ਉਹਦੀ ਜਾਇਦਾਦ ਅਸੀਂ ਕੁਰਕ ਕਰਾਂਗੇ, ਕੁਰਕ ਕਰਕੇ ਫਿਰ ਉਹਨੂੰ ਵੇਚਾਂਗੇ। ਉਹਦੇ ਲਈ ਸੱਤ ਦੋ ਤੋਂ ਲੈ ਕੇ ਸੱਤ ਸਾਲ ਦੀ ਸਜ਼ਾ ਵੀ ਕੀਤੀ ਹੈਗੀ। ਉਹਨਾਂ ਨੇ ਕਿਹਾ ਹੈਗਾ ਕਿ ਤੁਸੀਂ ਇਸ ਤਰੀਕੇ ਨਾਲ ਨਹੀਂ। ਹੁਣ ਤੁਸੀਂ ਦੇਖਦੇ ਹੋ ਕਿ ਲੋਕ ਜਿਹੜੇ ਐਨਡੀਪੀਐਸ ਐਕਟ ਦੇ ਲੋਕਾਂ ਦੇ ਘਰ ਢਾਏ ਜਾ ਰਹੇ ਆ, ਉਹ ਕਿਉਂ ਢਾਏ ਜਾ ਰਹੇ ਆ? ਕਿਉਂਕਿ ਐਨਡੀਪੀਐਸ ਐਕਟ ਦੇ ਨਾਲ ਉਹਨਾਂ ਨੇ ਇੱਕ ਐਕਟ ਬਣਾਇਆ ਸੀ ਕਿ ਜਿਹੜਾ ਵੀ ਬੰਦਾ ਇਸ ਕਮਾਈ ਦੇ ਚੋਂ ਪੈਸਾ ਬਣਾਏਗਾ, ਉਹਦੇ ਬਾਰੇ ਕੇਸ ਚੱਲੂਗਾ ਔਰ ਉਹਦਾ ਘਰ ਢਾਇਆ ਜਾਏਗਾ ਜਾਂ ਉਹਦੀ ਜਿਹੜੀ ਜ਼ਮੀਨ ਜਾਇਦਾਦ ਵੇਚੀ ਜਾਊਗੀ। ਪੱਤਰ ਦੇ ਰਹੇ ਆ, ਉਹਦੇ ਰਾਹੀਂ ਪੰਜਾਬ ਸਰਕਾਰ ਨੂੰ ਮੰਗ ਪੱਤਰ ਦੇ ਰਹੇ ਆ ਕਿ ਇੱਥੇ ਵੀ ਸੋਧ ਕੀਤੀ ਜਾਵੇ ਔਰ ਇਹਨਾਂ ਦੀ ਜਿਹੜੀਆਂ ਜਾਇਦਾਦਾਂ ਕੁਰਕ ਕੀਤੀਆਂ ਜਾਣ ਔਰ ਤੁਹਾਡੇ ਸਾਰਿਆਂ ਦੇ ਪੈਸੇ ਤੁਹਾਨੂੰ ਵਾਪਸ ਦਵਾਏ ਜਾਣ। ਅਸੀਂ ਤਾਂ ਕੁਝ ਨਹੀਂ ਲੈਣਾ ਇਹਦੇ ਵਿੱਚੋਂ, ਮਿਲਣਾ ਤੁਹਾਨੂੰ ਹੈਗਾ। ਦੂਸਰੀ ਗੱਲ ਇਹ ਹੈਗੀ, ਤੁਸੀਂ ਅਮਰੀਕਾ ਕੈਨੇਡਾ ਕੇ ਤਹਿਸੀਲਦਾਰ ਦੇਖਿਆ ਹੈਗਾ ਰਜਿਸਟਰੀਆਂ ਕਰਦਾ? ਨਹੀਂ। ਉੱਥੇ ਵਕੀਲਾਂ ਕੋਲੇ ਪਾਵਰ ਹੁੰਦੀ ਹੈਗੀ, ਉਹ ਆਪਦੇ ਬੌਂਡ ਦਿੰਦੇ ਆ ਜਿਹਨੂੰ ਆਇਡੈਂਟੀਟੀ ਬੌਂਡ ਕਹਿੰਦੇ ਆ। ਕੋਈ ਮੈਂ ਮੰਨ ਲਓ ਵਕੀਲ ਹੈ, ਤੁਹਾਨੂੰ ਘਰ ਲੈ ਕੇ ਦਿੰਦਾ, ਕੱਲ ਨੂੰ ਤੁਹਾਡੇ ਨਾਲ ਠੱਗੀ ਵੱਜਦੀ, ਉਹਦੀ ਭਰਪਾਈ ਮੈਂ ਕਰਦਾ। ਇਸੇ ਤਰੀਕੇ ਦਾ ਕਾਨੂੰਨ ਇੱਥੇ ਵੀ ਹੋਵੇ। ਬੰਦਾ ਜਿਹੜਾ ਦੋ ਸੌ ਕਰੋੜ ਲੈ ਕੇ ਭੱਜ ਗਿਆ, ਉਹਦਾ ਹੁਣ ਕੌਣ ਵਾਲੀ ਵਾਰਸ ਹੈਗਾ? ਇਸ ਕਰਕੇ ਅਸੀਂ ਇੱਥੇ ਵੀ ਚਾਹੁੰਦੇ ਆ ਕਿ ਜੇ ਕਿਸੇ ਬੰਦੇ ਨੇ ਦੋ ਕਰੋੜ ਦਾ ਕੰਮ ਕਰਨਾ ਤਾਂ ਉਹਦੇ ਦੋ ਕਰੋੜ ਦੀ ਜਾਇਦਾਦ, ਜਿਵੇਂ ਅਸੀਂ ਆਪਦੀਆਂ ਰਜਿਸਟਰੀਆਂ ਕਰਾਉਣੀਆਂ ਹੈਗੇ, ਮੌਰਟਗੇਜ ਕਰਾਉਣੇ ਆ ਨਾ ਜਾ ਕੇ ਕਚਹਿਰੀਆਂ ਜਾ ਕੇ, ਤੁਸੀਂ ਉਹਦੀ ਤੁਸੀਂ ਮੌਰਟਗੇਜ ਕਰੋ, ਫਿਰ ਉਹਨੂੰ ਉਹਨਾਂ ਕੰਮ ਕਰਨ ਦਾ ਮੌਕਾ ਦਿੱਤਾ ਜਾਵੇ। ਤੇ ਇਸ ਕਰਕੇ ਦੂਸਰੀ ਇਹਦੇ ਵਿੱਚ ਮੈਨੂੰ ਹੋਰ ਜੋ ਮੈਂ ਦੇਖਣ ਦੇ ਦੇਖਦਾ, ਭਰਾਵੋ ਤੁਸੀਂ ਰੁਲਦੇ ਬਹੁਤ ਹੋ। ਮੋਹਾਲੀ ਦੇ ਵਿੱਚ ਦੋ ਸੌ ਬਾਈ ਐਫ ਆਈ ਆਰ ਇੱਕ ਇੱਕ ਦੋ ਹਜ਼ਾਰ ਚੌਵੀ, ਇਕੱਤੀ ਬਾਰਾਂ ਦੋ ਹਜ਼ਾਰ ਚੌਵੀ ਤੱਕ ਦੋ ਸੌ ਬਾਈ ਐਫ ਆਈ ਆਰ ਹੋਈਆਂ ਨੇ। ਹੁਣ ਉਹਦੇ ਵਿੱਚ ਮੈਂ ਤੁਹਾਨੂੰ ਰੁਲਦੇ ਕਿਵੇਂ ਦੇਖਦਾ? ਐਫ ਆਈ ਆਰ ਹੁੰਦੀ ਹੈ ਇੱਕ, ਤੇ ਤੁਸੀਂ ਹੁੰਦੇ ਹੋ ਪੰਜਾਹ ਜਣੇ ਉਹਦੇ ਵਿੱਚ ਕੰਪਲੇਨੈਂਟ, ਜਿਨ੍ਹਾਂ ਨੇ ਸ਼ਿਕਾਇਤ ਕਰਤਾ ਹੁੰਦੇ ਆ। ਹਰ ਬੰਦੇ ਨੇ ਆਪੋ ਆਪ ਦੀ ਸ਼ਿਕਾਇਤ ਕੀਤੀ ਹੁੰਦੀ ਆ, ਅੱਡ ਅੱਡ ਸਮੇਂ ਤੇ ਪੈਸਾ ਦਿੱਤਾ ਹੁੰਦਾ, ਤਾਂ ਤੁਹਾਡੀ ਐਫ ਆਈ ਆਰ ਵੀ ਅੱਡ ਅੱਡ ਬਣਦੀ ਹੈ। ਤੁਸੀਂ ਉਸ ਵੇਲੇ ਕਿਸੇ ਸਿਆਣੇ ਵਕੀਲ ਦੀ ਸਲਾਹ ਜ਼ਰੂਰ ਲਿਆ ਕਰੋ, ਕਿਉਂਕਿ ਇਹ ਚੀਜ਼ ਬਹੁਤ ਜ਼ਰੂਰੀ ਹੈ।
ਵਕੀਲ ਸਾਹਿਬ, ਇੱਕ ਨਾ ਮੈਂ ਤੁਹਾਨੂੰ ਗੱਲ ਪੁੱਛਣਾ ਚਾਹੁੰਦਾ ਸੀਗਾ ਸਾਡੇ ਵਕੀਲ ਸਾਹਿਬ ਤੋਂ ਹੁਣ ਪ੍ਰਸ਼ਾਸਨ ਵਾਰ-ਵਾਰ ਇਹ ਗੱਲ ਕਹਿ ਰਿਹਾ, ਜਿਹੜਾ ਕਿ ਦੇਖੋ ਵਕੀਲ ਸਾਹਿਬ ਹਾਈ ਕੋਰਟ ਦੇ ਵਕੀਲ ਨੇਗੇ, ਪ੍ਰਸ਼ਾਸਨ ਇਹ ਕਹਿੰਦਾ ਏਡੀਸੀ ਆ ਕੇ ਮੰਗ ਪੱਤਰ ਲੈ ਜੂ। ਸੁਣ ਲਓ ਮੇਰੀ ਧਿਆਨ ਨਾਲ ਗੱਲ, ਆ ਕੇ ਕੋਈ ਹੋਰ ਜੂਨੀਅਰ ਆ ਕੇ ਮੰਗ ਪੱਤਰ ਲੈ ਜੂ। ਅਸੀਂ ਇਹ ਗੱਲ ਕਹਿੰਦੇ ਆ ਵੀ ਜੇਕਰ ਡੀਸੀ ਸਾਹਿਬ ਇੱਥੇ ਨਹੀਂ ਆ ਸਕਦੇ, ਅਸੀਂ ਮਾਰਚ ਕਰਾਂਗੇ। ਤਿਆਰ ਹੋ ਮਾਰਚ ਕਰਨ ਨੂੰ? ਤਿਆਰ ਹੋ? ਤਿੰਨ ਕਿਲੋਮੀਟਰ ਦਾ ਮਾਰਚ ਆ ਇਹ, ਮੇਰੀ ਧਿਆਨ ਨਾਲ ਗੱਲ ਸੁਣੋ, ਤਿੰਨ ਕਿਲੋਮੀਟਰ ਦਾ ਮਾਰਚ ਆ। ਲੰਮਾ ਸਮਾਂ ਸਾਨੂੰ ਇਹ ਮੰਗਾਂ ਨੂੰ ਲੈ ਕੇ ਹੋ ਗਿਆ ਲੜਦਿਆਂ ਨੂੰ। ਅਸੀਂ ਮੰਗਾਂ ਲੰਮਾ ਸਮਾਂ ਅਸੀਂ ਮਿੰਨਤਾਂ ਕੱਢੀਆਂ ਰਹਿ ਗਈਆਂ, ਸਾਨੂੰ ਲੋੜ ਹੀ ਨਾ ਪੈਂਦੀ। ਅਸੀਂ ਕਿਉਂ ਆਉਂਦਾ ਮੈਂ ਇੱਥੇ ਮੋਹਾਲੀ? ਜੇ ਤੁਸੀਂ ਲੋਕਾਂ ਦੇ ਮਸਲੇ ਹੱਲ ਕਰਦੇ ਹੁੰਦੇ, ਮੈਂ ਕਿਉਂ ਆਉਂਦਾ? ਮੈਂ ਕਿਉਂ ਆਉਂਦਾ? ਇਸ ਕਰਕੇ ਮੈਂ ਵਕੀਲ ਸਾਹਿਬ ਨੂੰ ਇਹ ਗੱਲ ਕਹਿਣਾ ਚਾਹੁੰਦਾ ਵੀ ਕੀ ਡੀਸੀ ਸਾਹਿਬ ਇੱਥੇ ਆ ਕੇ ਮੰਗ ਪੱਤਰ ਲੈ ਸਕਦੇ ਨੇ ਜਾਂ ਨਹੀਂ ਲੈ ਸਕਦੇ, ਇਹਦਾ ਵੀ ਤੁਸੀਂ ਮਾੜਾ ਦੱਸੋ।
ਦੇਖੋ, ਜਿਹੜਾ ਡੀਸੀ ਹੁੰਦਾ ਨਾ, ਡਿਸਟ੍ਰਿਕਟ ਮੈਜਿਸਟ੍ਰੇਟ ਹੁੰਦਾ। ਤੁਸੀਂ ਦੇਖਿਆ ਨਹੀਂ ਹੈਗਾ, ਕਿਉਂਕਿ ਜੇ ਕਿਤੇ ਵੀ ਕਿਸੇ ਦਾ ਲਾਠੀ ਚਾਰਜ ਹੋਵੇ, ਕੁਝ ਵੀ ਹੋਵੇ, ਹਰ ਚੀਜ਼ ਉਹਦੀ ਰਹਿਨੁਮਾਈ ਹੇਠ ਹੁੰਦੀ ਹੈ। ਜੇ ਉਹ ਚਾਹੇ ਉਹ ਇੱਥੇ ਆ ਕੇ ਵੀ ਲੈ ਸਕਦਾ ਹੁੰਦਾ ਹੈਗਾ। ਇਹਦੇ ਚ ਕਾਨੂੰਨ ਵੱਲੋਂ ਕੋਈ ਅੜਚਨ ਨਹੀਂ ਹੈਗੀ ਔਰ ਆਪਦੇ ਲੋਕਾਂ ਦਾ ਉਹ ਪਬਲਿਕ ਸਰਵੈਂਟ ਹੈਗਾ। ਪਬਲਿਕ ਸਰਵੈਂਟ ਨੂੰ ਕਾਨੂੰਨ ਦੇ ਵਿੱਚ ਰਹਿੰਦੇ ਹੋਏ ਇਹ ਗੱਲ ਇੱਥੇ ਆ ਕੇ ਲੈਣਾ ਚਾਹੀਦਾ, ਕਿਉਂਕਿ ਇਹਦੇ ਨਾਲ ਉਹਨੂੰ ਵੀ ਸਮਝ ਲੈਣਾ ਚਾਹੀਦਾ ਕਿ ਜਦੋਂ ਤੁਹਾਡਾ ਮਾਰਚ ਜਾਊਗਾ ਐਡਾ ਲੰਬਾ, ਟ੍ਰੈਫਿਕ ਦੀ ਵੀ ਪ੍ਰੋਬਲਮ ਹੈ, ਸਿਕਿਉਰਿਟੀ ਦੀ ਵੀ ਪ੍ਰੋਬਲਮ ਹੈਗੀ, ਹੋਰ ਬਹੁਤ ਸਾਰੀਆਂ ਨੇ। ਤੇ ਜੇ ਬਹੁਤ ਚੰਗੀ ਗੱਲ ਹੈ, ਜਿਵੇਂ ਕਹਿੰਦੇ ਗੁੱਡ ਸੈਂਸ will prevail, ਜੇ ਉਹਨਾਂ ਚੰਗੀ ਉਹ ਸੋਚਣ ਤਾਂ ਇੱਥੇ ਆਉਣ ਤੇ ਆਪ ਦਾ ਸਾਡਾ ਇੱਥੇ ਮੰਗ ਪੱਤਰ ਲੈ ਕੇ ਜਾਣ, ਕਿਉਂਕਿ ਇਹ ਮੰਗ ਪੱਤਰ ਕੋਈ ਅਸੀਂ ਸਰਕਾਰ ਦੇ ਖਿਲਾਫ ਨਹੀਂ ਕਰ ਰਹੇ ਹੈਗੇ। ਬਹੁਤ ਸਾਰੇ ਅਫਸਰ ਚੰਗੇ ਵੀ ਹੁੰਦੇ ਹੈਗੇ ਜਿਹੜੇ ਪੰਜਾਬ।